Dharmendra ਜਿਹਦੀ ਨਿਗਰਾਨੀ ਹੇਠ ਇਹ ਟਿਊਬਵੈੱਲ ਫਿੱਟ ਹੋਇਆ ਸੀਗਾ। Dharmendra ਜੀ ਇੱਕ ਟਿਊਬਵੈੱਲ ਕੰਪਨੀ ਦੇ ਵਿੱਚ ਕੰਮ ਵੀ ਕਰਦੇ ਰਹੇ ਨੇ।
ਮੇਰੇ ਫਾਦਰ ਸਾਹਿਬ ਦੇ ਨਾਲ ਇੰਨੀ ਨੇੜਤਾ ਰਹੀ ਤੇ ਇਹ ਬੋਰ 1957 ਦੇ ਵਿੱਚ Dharmendra ਅੰਕਲ ਦੀ ਨਿਗਰਾਨੀ ਦੇ ਹੇਠ ਹੋਇਆ ਸੀ, ਕਿਉਂਕਿ ਉਹ ਅਮਰੀਕਨ ਕੰਪਨੀ ਸੀ ਜਿਹਦੇ ਵਿੱਚ Dharmendra ਅੰਕਲ ਬਤੌਰ ਟਿਊਬਵੈੱਲ ਮਕੈਨਿਕ ਦੀ ਜੌਬ ਕਰਦੇ ਸੀ ਤੇ 3 ਸਾਲ ਦੇ ਕਰੀਬ ਉਹਨਾਂ ਨੇ ਜੌਬ ਕਰੀ। ਜਦੋਂ ਫ੍ਰੀ ਹੁੰਦੇ ਨੇ ਨਾ ਘਰੇ, ਬੰਬੇ ਮੈਂ ਸੀਗਾ ਉੱਥੇ, ਕਰਦੇ ਹੁੰਦੇ ਨੇ ਜੇਕਰ ਉਹ ਇਹਦਾ। ਇਸ ਟਿਊਬਵੈੱਲ ਤੋਂ ਲੈ ਕੇ ਉਹਨਾਂ ਦੀ ਜਿਹੜੀ ਜੌਬ ਸੀਗੀ, ਉਹ ਇਸ ਟਿਊਬਵੈੱਲ ਤੋਂ ਲੈ ਕੇ ਜੌੜੇ ਪੁਲਾਂ ਤੱਕ ਡਿਊਟੀ ਸੀ ਉਹਨਾਂ ਦੀ। ਹਾਂਜੀ, ਤੇ ਜੌੜੇ ਪੁਲਾਂ ਤੱਕ ਉਹ ਸਾਈਕਲ ਤੇ ਹੀ ਜਾਂਦੇ ਸੀ।
ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਅੱਜ ਬੇਹੱਦ ਇੱਕ ਮੰਦਭਾਗੀ ਖਬਰ ਆ ਰਹੀ ਹੈ। ਹਿੰਦੀ ਫਿਲਮ ਜਗਤ ਦੇ ਪ੍ਰਸਿੱਧ ਆਪਣੇ ਸਮੇਂ ਦੇ ਹੀਰੋ ਰਹੇ Dharmendra, ਜਿਨ੍ਹਾਂ ਨੇ ਆਪਣੀ ਫਿਲਮ ਦਾ ਲੋਹਾ 6 ਦਸ਼ਕ ਤੱਕ ਜਿਹੜਾ ਆਪ ਮਨਾਇਆ, ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ ਤੇ ਪਰ ਉਹਨਾਂ ਨਾਲ ਜੁੜੀਆਂ ਯਾਦਾਂ ਅੱਜ ਵੀ ਮੌਜੂਦ ਨੇ। ਤੇ ਪਿੰਡ ਰਾਮਪੁਰ, ਜਿੱਥੇ ਕਿਸੇ ਸਮੇਂ ਇਹ ਦੱਸਿਆ ਜਾਂਦਾ ਕਿ 1957 ਦੇ ਆਸ-ਪਾਸ ਜਿਹੜੇ ਮੇਰੇ ਪਿੱਛੇ ਤੁਸੀਂ ਇੱਕ ਮੋਟਰ ਦੇਖ ਰਹੇ ਹੋ, ਟਿਊਬਵੈੱਲ ਦੇਖ ਰਹੇ ਹੋ, ਇਹ ਉਸ ਸਮੇਂ ਇਹ ਕਿਹਾ ਜਾਂਦਾ ਹੈ ਕਿ Dharmendra ਜਿਹਦੀ ਨਿਗਰਾਨੀ ਹੇਠ ਇਹ ਟਿਊਬਵੈੱਲ ਫਿੱਟ ਹੋਇਆ ਸੀਗਾ। ਤੇ ਉਸ ਸਮੇਂ ਜਿਹੜਾ Dharmendra ਜੀ ਇੱਕ ਇਹ ਵੀ ਕਿਹਾ ਜਾਂਦਾ ਕਿ ਟਿਊਬਵੈੱਲ ਕੰਪਨੀ ਦੇ ਵਿੱਚ ਕੰਮ ਵੀ ਕਰਦੇ ਰਹੇ ਨੇ। ਤੇ ਇਸ ਪਿੰਡ ਦੇ ਨਾਲ ਨਾਲ ਜਿਹੜੇ ਲੋਕ ਨੇ ਉਹ ਸਾਡੇ ਨਾਲ ਗੱਲਬਾਤ ਕਰਨਗੇ। ਪਾਲੀ ਮੰਗਟ ਨੇ ਜਿਹੜੇ Dharmendra ਪਰਿਵਾਰ ਦੇ ਕਾਫੀ ਨਜ਼ਦੀਕ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜੀ ਪਾਲੀ ਜੀ ਉਹਨਾਂ ਦੀ ਇੱਕ ਦੁਖਦਾਈ ਇੱਕ ਖਬਰ ਆਈ ਹੈ, Dharmendra ਜੀ ਇਸ ਦੁਨੀਆ ਤੇ ਨਹੀਂ ਰਹੇ ਤੇ ਉਹਨਾਂ ਦੀਆਂ ਯਾਦਾਂ ਆਪਾਂ ਦੇਖ ਰਹੇ ਹਾਂ ਕਿ ਅੱਜ ਇਸ ਪਿੰਡ ਦੇ ਵਿੱਚ ਰਾਮਪੁਰ ਦੇ ਵਿੱਚ ਪਹੁੰਚੇ ਹਾਂ। ਇਹ ਉਹ ਮੋਟਰ ਬਾਰੇ ਜ਼ਰੂਰ ਜ਼ਿਕਰ ਕਰੋ, ਬਾਕੀ ਆਪਾਂ ਹੋਰ ਗੱਲਬਾਤ ਵੀ Dharmendra ਜੀ ਬਾਰੇ ਵੀ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਸਭ ਤੋਂ ਪਹਿਲਾਂ ਤਾਂ ਬਹੁਤ ਹੀ ਦੁੱਖ ਦੀ ਖਬਰ ਆਈ ਹੈ ਅੱਜ ਕਿ ਸਾਡੇ ਪਿਆਰੇ Dharmendra ਅੰਕਲ ਜੀ ਇਸ ਦੁਨੀਆ ਵਿੱਚ ਨਹੀਂ ਰਹੇ। ਸੋ ਸਾਡੇ ਪਿੰਡ ਲਈ ਤਾਂ ਬਹੁਤ ਮਾਣ ਵਾਲੀ ਗੱਲ ਆ ਵੀ ਐਡੀ ਵੱਡੀ ਹਸਤੀ ਸਾਡੇ ਪਿੰਡ ਵਿੱਚ ਰਹੀ, ਮੇਰੇ ਫਾਦਰ ਸਾਹਿਬ ਦੇ ਨਾਲ ਇੰਨੀ ਨੇੜਤਾ ਰਹੀ। ਤੇ ਇਹ ਬੋਰ 1957 ਦੇ ਵਿੱਚ Dharmendra ਅੰਕਲ ਦੀ ਨਿਗਰਾਨੀ ਦੇ ਹੇਠ ਹੋਇਆ ਸੀ, ਕਿਉਂਕਿ ਉਹ ਅਮਰੀਕਨ ਕੰਪਨੀ ਸੀ ਜਿਹਦੇ ਵਿੱਚ Dharmendra ਅੰਕਲ ਬਤੌਰ ਟਿਊਬਵੈੱਲ ਮਕੈਨਿਕ ਦੀ ਜੌਬ ਕਰਦੇ ਸੀ ਤੇ 3 ਸਾਲ ਦੇ ਕਰੀਬ ਉਹਨਾਂ ਨੇ ਜੌਬ ਕਰੀ। 1957 ਦੇ ਵਿੱਚ ਇਹਦਾ ਬੋਰ ਕੀਤਾ ਗਿਆ ਸੀ। ਤੇ ਇਹ ਗੱਲਾਂ ਉਹ ਜਦੋਂ ਫ੍ਰੀ ਹੁੰਦੇ ਨੇ ਨਾ ਘਰੇ, ਬੰਬੇ ਮੈਂ ਸੀਗਾ ਉੱਥੇ, ਕਰਦੇ ਹੁੰਦੇ ਨੇ ਜੇਕਰ ਉਹ ਇਹਦਾ। ਤੇ ਸਾਡੇ ਲਈ ਤਾਂ ਬਹੁਤ ਪ੍ਰਾਊਡਲੀ ਮੂਮੈਂਟ ਆ ਇਹ, ਬਹੁਤ ਮਾਣ ਦੀ ਗੱਲ ਆ ਪਿੰਡ ਰਾਮਪੁਰ ਲਈ ਵੀ ਐਡੇ ਵੱਡੇ ਹਸਤੀ ਦਾ ਨਾਮ ਸਾਡੇ ਪਿੰਡ ਨਾਲ ਜੁੜਦਾ।
ਕਿੱਦਾਂ ਦੇਖਦੇ ਹੋ ਅੱਜ ਉਹਨਾਂ ਦੀ ਜੋ ਇੱਕ ਮੌਤ ਦੀ ਖਬਰ ਆਈ ਹੈ, ਬੜੀ ਦੁਖਦਾਈ ਆਪਾਂ ਖਬਰ ਕਹਿ ਸਕਦੇ ਹਾਂ। ਕਿੱਦਾਂ ਉਹਨਾਂ ਦਾ ਸਫ਼ਰ ਕਿੱਦਾਂ ਸ਼ੁਰੂ ਹੁੰਦਾ ਹੈ? ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇਹ ਮੋਟਰ ਉਹਨਾਂ ਦੀ ਨਿਗਰਾਨੀ ਹੇਠ ਲੱਗੀ ਸੀਗੀ, ਫਿਲਮੀ ਦੁਨੀਆ 'ਚ ਆਉਣ ਤੋਂ ਪਹਿਲਾਂ ਕਿੱਦਾਂ ਉਹਨਾਂ ਦਾ ਸਫ਼ਰ ਸ਼ੁਰੂ ਹੁੰਦਾ?
ਦੇਖੋ ਜੀ, ਉਹਨਾਂ ਨੇ ਸਟਰਗਲ ਬਹੁਤ ਕੀਤੀ ਆ, ਮਿਹਨਤੀ ਬਹੁਤ ਸੀਗੇ, ਮਕੈਨਿਕ ਸੀਗੇ ਤੇ ਇਸ ਟਿਊਬਵੈੱਲ ਤੋਂ ਲੈ ਕੇ ਉਹਨਾਂ ਦੀ ਜਿਹੜੀ ਜੌਬ ਸੀਗੀ, ਉਹ ਇਸ ਟਿਊਬਵੈੱਲ ਤੋਂ ਲੈ ਕੇ ਜੌੜੇ ਪੁਲਾਂ ਤੱਕ ਡਿਊਟੀ ਸੀ ਉਹਨਾਂ ਦੀ।
ਅੱਛਾ
ਹਾਂਜੀ, ਤੇ ਜੌੜੇ ਪੁਲਾਂ ਤੱਕ ਉਹ ਸਾਈਕਲ ਤੇ ਹੀ ਜਾਂਦੇ ਸੀ।
ਜੀ।
ਹਾਂ, ਤੇ ਇਹਦੇ ਨਾਲ ਦੇ ਟਿਊਬਵੈੱਲ ਮਲੇਰਕੋਟਲੇ ਦੇ ਪਿੰਡਾਂ 'ਚ ਵੀ ਲੱਗੇ ਹੋਏ ਨੇ ਕਈ, ਉੱਥੇ ਵੀ ਉਹਨਾਂ ਦੀ ਜੌਬ ਸੀਗੀ। ਸੋ ਤੁਸੀਂ ਦੇਖੋ ਵੀ ਬੰਦਾ ਕਿੱਥੋਂ ਉੱਠ ਕੇ ਕਿੱਥੇ ਜਾ ਕੇ ਸੁਪਰਸਟਾਰ ਬਣਿਆ, ਤੇ ਬਹੁਤ ਮਾਣ ਵਾਲੀ ਗੱਲ ਆ ਇਹ ਸਾਡੇ ਲਈ, ਪਿੰਡ ਵਾਸੀਆਂ ਲਈ, ਸਭ ਦੇ ਲਈ। ਤੇ ਅੱਜ ਦੁੱਖ ਵੀ ਆ ਵੀ ਐਡਾ ਵੱਡਾ ਸਿਤਾਰਾ ਸਾਤੋਂ ਰੁਖਸਤ ਹੋ ਗਿਆ।
ਅੱਛਾ, ਜਿਹੜੇ ਟਿਊਬਵੈੱਲ ਦਾ ਜ਼ਿਕਰ ਹੈ, ਕਦੀ ਉਹਨਾਂ ਨੇ ਕਿਸੇ ਇੰਟਰਵਿਊ 'ਚ ਕੀਤਾ ਹੈ ਜਾਂ ਤੁਸੀਂ ਕਦੀ ਉਹਨਾਂ ਕੋਲ ਤੁਸੀਂ ਜਾਣ ਦਾ ਮੌਕਾ ਮਿਲਿਆ, ਕਦੀ ਉਹ ਇਸ ਬਾਰੇ ਜ਼ਿਕਰ ਕੀਤਾ ਉਹਨਾਂ ਨੇ ਕਦੀ?
ਬਹੁਤ ਸਾਰੀਆਂ ਇੰਟਰਵਿਊਜ਼ ਨੇ ਉਹਨਾਂ ਦੀਆਂ ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕਰਿਆ, ਇਸ ਕੰਪਨੀ ਦਾ ਨਾਮ ਵੀ ਦੱਸਿਆ ਬਹੁਤ ਵਾਰ। ਤੇ ਉਦੋਂ ਜਦੋਂ ਅਸੀਂ ਬੰਬੇ ਮੈਂ ਰਹਿੰਦਾ ਸੀ, ਉੱਥੇ ਜ਼ਿਕਰ ਕਰਦੇ ਸੀ ਉਹ, ਕਈ ਵਾਰ ਜ਼ਿਕਰ ਕਰਿਆ ਉਹਨਾਂ ਨੇ ਇਹੀ ਵੀ ਮੈਂ ਟਿਊਬਵੈੱਲ ਮੇਰੀ ਦੇਖ ਰੇਖ ਦੇ ਵਿੱਚ ਟਿਊਬਵੈੱਲ ਦਾ ਬੋਰ ਸੀ ਜਿਹੜਾ ਅਸੀਂ ਕਰਿਆ ਸੀ। ਤੇ ਬਹੁਤ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਯਾਦ ਆਉਂਦੀਆਂ ਨੇ, ਹੁਣ ਸਭ ਕੁ ਬੰਦੇ ਦਾ ਯਾਦ ਆਉਂਦਾ ਫਿਰ ਬੰਦੇ ਦੇ। ਸੋ ਬਹੁਤ ਸਾਨੂੰ ਤਾਂ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਉਹਨਾਂ ਦੇ ਇੰਨਾ ਨੇੜੇ ਰਹੇ ਹਾਂ, ਉਹਨਾਂ ਦੇ ਪਰਿਵਾਰ ਦਾ ਨਿੱਘ ਮਾਣਿਆ ਸੀ। ਇੱਕ ਜਿਵੇਂ ਬਾਪ ਦਾ ਪਿਆਰ ਸੀ ਮੈਨੂੰ, ਉਸੇ ਤਰ੍ਹਾਂ ਇਹਨਾਂ ਦਾ ਸੀ Dharmendra ਅੰਕਲ ਜੀ ਦਾ।
ਤੁਹਾਡਾ ਕਿੱਦਾਂ ਮੇਲ ਹੁੰਦਾ Dharmendra ਜੀ ਨਾਲ ਤੇ ਕਿਹੜੇ ਟਾਈਮ 'ਚ ਤੁਸੀਂ ਉਹਨਾਂ ਨੂੰ ਮਿਲੇ ਸੀਗੇ?
ਮੈਂ ਜੀ ਉਹਨਾਂ ਨੂੰ ਮਿਲਿਆ ਸੀ, ਡੈਡੀ ਨੂੰ ਮੈਂ ਕਿਹਾ, ਮੈਂ ਕਿਹਾ ਸਾਨੂੰ ਮਿਲਾ ਕੇ ਲੈ ਕੇ ਆਓ। ਅਸੀਂ ਮਨਾਲੀ ਗਏ ਸੀ, ਪਿਆਰ ਕੀਆ ਤੋਂ ਡਰਨਾ ਕਿਆ ਫਿਲਮ ਦੀ ਸ਼ੂਟਿੰਗ ਹੁੰਦੀ ਸੀ ਮਨਾਲੀ, ਸਲਮਾਨ ਖਾਨ ਹੀਰੋ ਸੀ, ਤੇ ਉਦੋਂ ਮਿਲੇ ਸੀ ਪਹਿਲੀ ਵਾਰ। ਫਿਰ ਉਹਨਾਂ ਨੇ ਡੈਡੀ ਨੂੰ ਕਿਹਾ ਵੀ ਮੁੰਡੇ ਨੂੰ ਲੈ ਕੇ ਤੂੰ ਬੰਬੇ ਆ ਜੀ। ਫਿਰ ਅਸੀਂ ਬੰਬੇ ਗਏ ਤੇ ਬੰਬੇ ਮੈਨੂੰ ਛੱਡ ਕੇ ਆ ਗਏ ਫਾਦਰ ਸਾਹਿਬ, ਤੇ ਮੈਂ ਉੱਥੇ ਤਕਰੀਬਨ 2.5-3 ਸਾਲ ਰਿਹਾ। ਉੱਥੋਂ ਹੀ ਮੈਨੂੰ ਸ਼ੌਕ ਜਾਗਿਆ ਐਕਟਿੰਗ ਦਾ, ਕਿਉਂਕਿ ਮੈਂ ਨਾਲ ਚਲੇ ਜਾਂਦਾ ਹੁੰਦਾ ਸੀ ਸ਼ੂਟਿੰਗਾਂ ਸ਼ਾਟਿੰਗਾਂ ਤੇ ਹੋਰ ਫਿਲਮੀ ਪਾਰਟੀਆਂ 'ਚ, ਤੇ ਉੱਥੋਂ ਹੀ ਸ਼ੌਕ ਜਾਗਿਆ। ਬਸ ਇੱਕ Dharmendra ਅੰਕਲ ਕਰਕੇ ਹੀ ਇੰਨੀਆਂ ਫਿਲਮਾਂ 'ਚ ਕੰਮ ਕਰ ਗਿਆ ਮੈਂ। ਉਹਨਾਂ ਦਾ ਜਿਹੜਾ ਆਸ਼ੀਰਵਾਦ ਸੀ ਉਹ ਮੇਰੇ ਨਾਲ ਰਿਹਾ ਹਮੇਸ਼ਾ।
ਕਿੱਦਾਂ ਦਾ ਸੁਭਾਅ ਕਿੱਦਾਂ ਦਾ ਸੀਗਾ? ਤੁਸੀਂ ਕਾਫੀ ਨਜ਼ਦੀਕ ਰਹੇ ਹੋ Dharmendra ਜੀ ਦੇ, ਤੁਸੀਂ ਦੱਸਿਆ ਕਿ ਮੈਂ ਕਾਫੀ ਟਾਈਮ ਉੱਥੇ ਰਿਹਾ ਵੀ ਹਾਂ। ਕਿੱਦਾਂ ਦਾ ਸੁਭਾਅ ਕਿੱਦਾਂ ਦਾ ਸੀ?
ਹਾਂਜੀ ਹਾਂਜੀ ਹਾਂਜੀ। ਸੁਭਾਅ ਜਿਵੇਂ ਜੀ ਖੁੱਲ੍ਹੇ ਜੱਟਾਂ ਦਾ ਹੁੰਦਾ, ਖਾਣ ਪੀਣ ਦੇ ਸ਼ੌਕੀਨ, ਤੇ ਬਹੁਤ ਜਦੋਂ ਖੁਸ਼ ਹੁੰਦੇ ਸੀ ਤਾਂ ਬਹੁਤ ਗੱਲਾਂ ਸੁਣਾਉਂਦੇ ਸੀ ਸਾਨੂੰ ਪੰਜਾਬ ਦੀਆਂ। ਤੁਹਾਡੇ ਪਿੰਡੋਂ ਰਾਹ ਇੱਧਰ ਨੂੰ ਜਾਂਦਾ ਸੀ, ਉੱਥੋਂ ਇੱਧਰ ਨੂੰ ਜਾਂਦਾ ਸੀ, ਫਲਾਣਾ ਬੰਦਾ ਹੁੰਦਾ ਸੀ। ਜਾਣੀ ਕਿ ਬਹੁਤ ਵਧੀਆ, ਜਿਵੇਂ ਇੱਕ ਵਧੀਆ ਜੱਟ ਬੰਦੇ ਦਾ ਸੁਭਾਅ ਹੁੰਦਾ ਜੀ, ਐਸਾ ਸੁਭਾਅ ਸੀ।
ਅੱਛਾ, ਇਹ ਟਿਊਬਵੈੱਲ ਦੀ ਹੋਰ ਸਾਨੂੰ ਜਿਹੜੀ ਜਾਣਕਾਰੀ ਚਾਹੀਦੀ ਹੈ, ਅੱਜ ਤੋਂ ਪਹਿਲਾਂ ਕਦੀ ਕੋਈ ਇਸ ਟਿਊਬਵੈੱਲ 'ਤੇ ਕੋਈ ਪਹੁੰਚਿਆ, ਕੋਈ ਕਿਸੇ ਨੇ ਕਵਰ ਕੀਤਾ ਹੋਵੇ ਜਾਂ Dharmendra ਜੀ ਨੇ ਤਾਂ ਤੁਸੀਂ ਦੱਸਤਾ ਵੀ ਸਾਨੂੰ ਦੱਸਿਆ।
ਹਾਂਜੀ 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 ਨਹੀਂ ਜੀ, ਇਹ ਗੱਲਾਂ ਇਹ ਤਾਂ ਦੇਖੋ 70 ਸਾਲ 'ਚ ਪਹਿਲੀ ਵਾਰ ਉਰੇ ਕੋਈ ਪਹੁੰਚਿਆ, ਇਹ ਨਹੀਂ ਕਿਸੇ ਨੇ ਦਿਖਾਇਆ ਹੈਗਾ ਸਾਨੂੰ। ਤਾਂ ਸਾਡੇ ਫਾਦਰ ਸਾਹਿਬ ਦੱਸ ਦਿੰਦੇ ਸੀ ਸਾਰਾ ਕੁਝ, ਫਿਰ Dharmendra ਅੰਕਲ ਦੇ ਮੂੰਹੋਂ ਵੀ ਸੁਣਿਆ ਮੈਂ। ਇਸ ਲਈ ਮੈਨੂੰ ਤਾਂ ਇਹਦੇ ਬਾਰੇ ਇੰਨੀ ਜਨਰਲ ਨੌਲੇਜ ਆ ਮੇਰੀ। ਜਿਹੜੀਆਂ ਗੱਲਾਂ ਹੁਣ ਦੱਸੀਆਂ ਹੋਈਆਂ ਹੋਣ ਉਸੇ ਬੰਦੇ ਦੀਆਂ ਮੂੰਹੋਂ, ਫਿਰ ਉਹ ਤਾਂ ਹੁਣ ਦੱਸਣੀਆਂ ਹੀ ਗਾਹਾਂ ਦੱਸਣੀਆਂ ਹੀ ਚਾਹੀਦੀਆਂ ਨੇ ਦੁਨੀਆ ਨੂੰ ਵੀ ਇਸ ਤਰ੍ਹਾਂ ਲਿੰਕ ਸੀਗੇ Dharmendra ਅੰਕਲ ਦੇ ਸਾਡੇ ਪਿੰਡ ਨਾਲ।
ਕਿੰਨਾ ਕੁ ਫਾਇਦਾ ਹੁੰਦਾ ਇਸ ਟਿਊਬਵੈੱਲ ਦਾ ਉਸ ਟਾਈਮ 'ਚ ਤੇ ਹੁਣ ਦੇ ਟਾਈਮ 'ਚ? ਕੀ ਇਹ ਚੱਲਦੀ ਹਾਲਤ 'ਚ ਹੁਣ ਵੀ?
ਹਾਂਜੀ, ਹੁਣ ਵੀ ਚੱਲ ਰਿਹਾ। ਉਦੋਂ ਜਾਣੀ ਕਿ ਖਾਲਾ ਜਾਂਦਾ ਹੁੰਦਾ ਸੀ ਇੱਥੋਂ, ਪਾਣੀ ਬਹੁਤ ਦੂਰ ਤੱਕ ਜਾਂਦਾ ਸੀ ਸਾਡੇ ਪਿੰਡ ਸਾਰੀਆਂ ਜ਼ਮੀਨਾਂ ਨੂੰ, ਤੇ ਉਦੋਂ ਸਾਡੀ ਵੀ ਹੁੰਦੀ ਸੀ 250-300 ਵਿੱਘੇ ਜ਼ਮੀਨ ਜੀ। ਪਰ ਹੁਣ ਇਹ ਘਟ ਗਿਆ, ਹੁਣ ਉਹ ਖਾਲਾ ਬੰਦ ਕਰ ਦਿੱਤਾ ਗਿਆ। ਜਿਹੜੀਆਂ ਨੇੜੇ ਤੇੜੇ ਦੀਆਂ ਕੁਛ ਕੁ ਜ਼ਮੀਨਾਂ ਨੇ ਉਹਨਾਂ ਨੂੰ ਪਾਣੀ ਅੱਜ ਵੀ ਜਾ ਰਿਹਾ ਇਹਦਾ, ਹੁਣ ਵੀ ਚਾਲੂ ਹਾਲਤ ਵਿੱਚ ਹੈ।
ਤੇ ਇਹ ਕਿਹੜੇ ਮਹਿਕਮੇ ਦੇ ਅਧੀਨ ਆਉਂਦਾ ਜਿਹੜਾ ਇਹ ਮੋਟਰ ਹੈ ਜਾਂ ਟਿਊਬਵੈੱਲ ਹੈ, ਕਿਹੜੇ ਮਹਿਕਮੇ ਦੇ?
ਇਹ ਨਹਿਰੀ ਮਹਿਕਮੇ ਦੇ ਅਧੀਨ ਹੋਊਗਾ ਜੀ, ਹਾਂ, ਕਾਰਪੋਰੇਸ਼ਨ ਦੇ, ਟਿਊਬਵੈੱਲ ਕਾਰਪੋਰੇਸ਼ਨ।
ਹੁਣ ਇਹਦੀ ਦੇਖ ਰੇਖ ਕੌਣ ਕਰਦਾ?
ਹੁਣ ਤਾਂ ਜੀ ਆਪਣੇ ਕਦੇ ਕਦੇ ਆਪਰੇਟਰ ਆਉਂਦਾ ਹੁੰਦਾ, ਕਿਉਂਕਿ ਬਿੱਲ ਤਾਂ ਮਾਫ ਨੇ ਬਿਜਲੀ ਦੇ। ਜਦੋਂ ਇਹ ਟਿਊਬਵੈੱਲ ਲੱਗੇ ਨੇ, Dharmendra ਅੰਕਲ ਨੇ ਇੱਕ ਹੋਰ ਗੱਲ ਦੱਸੀ ਸੀ, ਬਿਜਲੀ ਵੀ ਉਦੋਂ ਪੰਜਾਬ 'ਚ ਨਵੀਂ ਆਈ ਸੀ। ਜਦੋਂ ਇਹ ਟਿਊਬਵੈੱਲ ਲੱਗੇ ਨੇ 6-7, ਉਦੋਂ ਬਿਜਲੀ ਵੀ ਪੰਜਾਬ 'ਚ ਨਵੀਂ ਨਵੀਂ ਆਈ ਸੀ।
ਅੱਜ ਕਿੰਨੀ ਕੁ ਉਹਨਾਂ ਨੂੰ ਤੁਸੀਂ ਮਿਸ ਕਰ ਰਹੇ ਹੋ? ਉਹਨਾਂ ਦੀ ਯਾਦ ਇੱਥੇ ਜੁੜੀ ਹੈ। ਰਾਮਪੁਰ ਪਿੰਡ ਆ ਜਿਹੜਾ ਦੋਰਾਹਾ ਦੇ ਵਿੱਚ, ਜ਼ਿਲ੍ਹਾ ਲੁਧਿਆਣਾ ਦੇ ਨੇੜੇ ਪੈਂਦਾ। ਕਿੰਨਾ ਕੁ ਅੱਜ ਮਨ 'ਚ ਕੀ ਆ ਰਿਹਾ?
ਦੇਖੋ ਜੀ, ਮਿਸ ਤਾਂ ਉਹਨਾਂ ਨੂੰ ਪੂਰਾ ਦੇਸ਼ ਹੀ ਕਰ ਰਿਹਾ, ਕਿਉਂਕਿ ਐਡੇ ਵੱਡੇ ਹੀਰੋ ਸੀ ਤੇ ਸਭ ਦੇ ਹਰਮਨ ਪਿਆਰੇ ਸੀ। ਬਹੁਤ ਹੀ ਦੁੱਖ ਵੀ ਹੋ ਰਿਹਾ ਤੇ ਮਾਣ ਵੀ ਹੋ ਰਿਹਾ ਵੀ ਸਾਡੇ ਪਿੰਡ ਨਾਲ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਕਿੰਨੀ ਕੁ ਆਣੀ ਜਾਣੀ ਸੀ ਤੁਹਾਡੇ ਘਰ ਉਸ ਸਮੇਂ ਦੇ ਵਿੱਚ? ਕਾਫੀ ਪੁਰਾਣੀਆਂ ਗੱਲਾਂ ਨੇ ਤੁਸੀਂ ਦੱਸੇ।
ਬਹੁਤ ਪੁਰਾਣੀਆਂ ਗੱਲਾਂ ਨੇ ਜੀ ਇਹ, ਸਾਨੂੰ ਤਾਂ ਡੈਡੀ ਉਹ ਦੱਸ ਦਿੰਦੇ ਸੀ। ਡੈਡੀ ਕਹਿੰਦੇ ਹੁੰਦੇ ਸੀ ਵੀ ਸਾਈਕਲ ਤੇ ਆਉਂਦੇ ਹੁੰਦੇ ਸੀ ਇੱਧਰੋਂ ਸਾਹਨੇ ਵਾਲੋਂ, ਤੇ ਇੱਥੋਂ ਸਾਡੇ ਘਰੋਂ ਆਪਣੇ ਡੈਡੀ ਕੋਲੋਂ ਦਾ ਪੀਣ ਦੇ, ਡੈਡੀ ਵੀ ਸ਼ੌਕੀਨ ਸੀ, Dharmendra ਵੀ ਸ਼ੌਕੀਨ ਸੀ। ਪੀ ਪੂ ਕੇ ਇੱਥੋਂ ਜੌੜੇ ਪੁਲ ਨਿਕਲ ਜਾਣਾ, ਉੱਥੋਂ ਗਾਹਾਂ ਮਲੇਰਕੋਟਲੇ। ਤੇ ਉਹ ਜਿਹੜੀ ਫੋਟੋ ਭੇਜੀ ਸੀ ਉਹਨਾਂ ਨੇ, ਉਹ ਵੀ ਮਲੇਰਕੋਟਲੇ ਖਿਚਾਈ ਸੀ, ਪਹਿਲੀ ਫੋਟੋ ਜਿਹੜੀ ਭੇਜੀ ਸੀ ਬੰਬੇ, ਜਾਨ ਮੁਹੰਮਦ ਸੀਗਾ ਫੋਟੋਗ੍ਰਾਫਰ।
ਅੱਛਾ, ਇੱਕ ਆਪਾਂ ਫੋਟੋ ਦਾ ਜ਼ਿਕਰ ਕਰ ਰਹੇ ਸੀ ਜਿਹਦੇ 'ਚ Dharmendra ਜੀ ਟਿਊਬਵੈੱਲ ਦੇ ਨਾਲ ਬੈਠੇ ਨੇ, ਉਹ ਕਿੱਥੋਂ ਦੀ ਫੋਟੋ ਹੈ?
ਉਹ ਇਸੇ ਟਿਊਬਵੈੱਲ ਦੀ ਫੋਟੋ ਆ ਜੀ। ਉਹ ਜਿਸ ਦਿਨ ਬੋਰ ਹੋਇਆ ਉਸ ਦਿਨ ਇੱਥੇ ਕੈਮਰਾ ਸੀਗਾ ਫਾਦਰ ਸਾਹਿਬ ਕੋ, ਬਹੁਤ ਸਾਰੀਆਂ ਫੋਟੋਗ੍ਰਾਫਸ ਖਿੱਚੀਆਂ ਸੀ, ਘਰੇ ਹੈਗੀਆਂ ਨੇ ਹੋਰ ਵੀ ਮੇਰੇ ਕੋਲ।
ਠੀਕ ਹੈ। ਸੋ ਇਸ ਪਿੰਡ ਦੇ ਹੋਰ ਵੀ ਇੱਥੋਂ ਦੇ ਜਿਹੜੇ ਲੋਕ ਨੇ, ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਇੱਥੇ ਜਿੱਥੇ ਇਹਨਾਂ ਦੀਆਂ ਜ਼ਮੀਨਾਂ ਨੇ, ਆਪਾਂ ਗੱਲਬਾਤ ਕਰਦੇ ਹਾਂ। ਅੱਜ Dharmendra ਜੀ ਜਿਹੜੇ ਫਿਲਮ ਜਗਤ ਨੂੰ ਅਲਵਿਦਾ ਕਹਿ ਕੇ, ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ, ਤੇ ਉਹਨਾਂ ਨਾਲ ਨਾ ਯਾਦ ਇੱਕ ਜੁੜੀ ਹੈ ਟਿਊਬਵੈੱਲ, ਜਿਵੇਂ ਪਾਲੀ ਮੰਗੜ ਜੀ ਨੇ ਦੱਸਿਆ ਕਿ ਉਸ ਸਮੇਂ ਇਹਨਾਂ ਦੀ ਨਿਗਰਾਨੀ, Dharmendra ਜੀ ਦੀ ਨਿਗਰਾਨੀ ਹੇਠ ਲੱਗਿਆ ਸੀ। ਕਿੱਦਾਂ ਯਾਦ ਕਰਦੇ ਹੋ Dharmendra ਜੀ ਨੂੰ?
ਅੱਜ ਉਸ ਟਾਈਮ ਦਾ ਬਹੁਤ ਜ਼ਰੂਰੀ ਸੀਗਾ ਜੀ ਪਾਣੀ। ਪਾਣੀ ਖੂਹਾਂ ਨਾਲ ਆਉਂਦਾ ਸੀ। ਟਿਊਬਵੈੱਲ ਤਾਂ ਪਹਿਲੀ ਵਾਰ ਚੱਲਿਆ ਸੀ, ਬਹੁਤ ਬਹੁਤ ਮਤਲਬ ਹੋ ਰਿਹਾ ਸੀਗਾ, ਆਨੰਦ ਆ ਰਿਹਾ ਸੀ ਉਸ ਟਾਈਮ। ਕਿਉਂ ਅਸੀਂ ਤਾਂ ਛੋਟੇ ਹਾਂ ਉਮਰ 'ਚ, ਸਾਡੇ ਫਾਦਰ ਜੀ ਹੁਣੀ ਦੱਸਦੇ ਸੀਗੇ ਵੀ ਪਹਿਲਾਂ ਇਹੀ ਟਿਊਬਵੈੱਲ ਲੱਗਿਆ ਇੱਥੇ ਆਪਣੇ ਪਿੰਡ ਵਿੱਚ, ਹੋਰ ਨਹੀਂ ਲੱਗਿਆ ਕੋਈ।
ਤੁਹਾਡੇ ਫਾਦਰ ਸਾਹਿਬ ਦੱਸਦੇ ਸੀ ਵੀ Dharmendra ਜੀ ਉਸ ਸਮੇਂ ਇੱਥੇ
ਆਉਂਦੇ ਰਹੇ? ਹਾਂਜੀ ਹਾਂਜੀ, ਆਉਂਦੇ ਰਹੇ ਆ, ਉਹ ਦੱਸਦੇ ਰਹੇ ਵੀ ਹਾਂਜੀ ਉਹ ਆਉਂਦੇ ਰਹੇ ਆ।
ਕੀ ਗੱਲ ਹੁੰਦੀ ਸੀਗੀ ਉਸ ਸਮੇਂ?
ਉਸ ਸਮੇਂ ਗੱਲ ਤਾਂ ਉਹਨਾਂ ਦੀ ਡਿਊਟੀ ਹੁੰਦੀ ਸਮਝ ਲਓ, ਡਿਊਟੀ ਆਉਂਦੇ ਸੀ, ਡਿਊਟੀ ਹਰ ਰੋਜ਼ ਆਉਣਾ ਉਹਨਾਂ ਨੇ, ਜਿੱਕਣ ਪਾਣੀ ਦੀ ਵੰਡ ਕਰਕੇ ਜਾਣੀ, ਹਰੇਕ ਨੂੰ ਦੱਸ ਕੇ ਜਾਣਾ ਵੀ ਅੱਜ ਤੇਰੀ ਵਾਰੀ, ਅੱਜ ਤੇਰੀ ਵਾਰੀ ਆ। ਉਸ ਸਮੇਂ ਦੱਸ ਕੇ ਜਾਂਦੇ ਸੀਗੇ ਜੀ, ਐਂ ਵੀ ਲੜਾਈ ਨਾ ਹੋ ਜਾਵੇ, ਵੀ ਪਾਣੀ ਤਾਂ ਹਰੇਕ ਨੂੰ ਚਾਹੀਦਾ ਹੁੰਦਾ ਸੀ, ਵੀ ਲੜਾਈ ਨਾ ਹੋ ਜਾਵੇ, ਉਹ ਦੱਸ ਕੇ ਜਾਂਦੇ ਰਹੇ ਆ ਜੀ ਵੀ ਅੱਜ ਤੁਹਾਡੀ ਵਾਰੀ, ਅੱਜ ਤੁਹਾਡੀ ਵਾਰੀ ਹੈ ਜੀ।
ਤੇ ਅੱਜ ਇਹ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਕਿੱਦਾਂ ਯਾਦ ਕਰਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ, ਅੱਜ ਯਾਦ ਤਾਂ ਕਰਦੇ ਆ, ਸਾਰੀ ਦੁਨੀਆ ਹੀ ਕਰਦੀ ਆ ਜੀ, ਸਾਰੇ ਮਤਲਬ ਇੰਡੀਆ 'ਚ ਹੀ ਯਾਦ ਕਰ ਰਹੇ ਆ ਇਸ ਟਾਈਮ। ਹਾਂਜੀ।
ਸੋ ਇਹ ਉਹ ਯਾਦ ਜੁੜੀ ਹੋਈ ਹੈ ਫਿਲਮ ਜਗਤ ਦੇ Dharmendra ਜੀ ਨਾਲ, ਹੀ ਮੈਨ ਕਿਹਾ ਜਾਂਦਾ ਉਹਨਾਂ ਨੂੰ। ਮੇਰੇ ਪਿੱਛੇ ਤੁਸੀਂ ਟਿਊਬਵੈੱਲ ਦੇਖ ਰਹੇ ਹੋ, ਇਹ ਉਸ ਸਮੇਂ 1957 ਦੇ ਵਿੱਚ Dharmendra ਜੀ ਦੀ ਨਿਗਰਾਨੀ ਹੇਠ ਜਿਹੜਾ ਇਹ ਟਿਊਬਵੈੱਲ ਫਿੱਟ ਹੋਇਆ ਸੀਗਾ। ਅਕਸਰ ਕੁਝ ਇੰਟਰਵਿਊ ਦੇ ਵਿੱਚ ਵੀ Dharmendra ਜੀ ਨੇ ਜ਼ਿਕਰ ਕੀਤਾ ਹੈ ਕਿ ਉਹਨਾਂ ਨੇ ਇੱਕ ਟਿਊਬਵੈੱਲ ਕੰਪਨੀ ਦੇ ਨਾਲ ਵੀ ਜਿਹੜਾ ਕੰਮ ਕੀਤਾ ਹੈ। ਸੋ ਇਹ ਦੱਸਿਆ ਜਾ ਰਿਹਾ, ਜਿਵੇਂ ਪਾਲੀ ਮੰਗੜ ਜੀ ਨੇ ਦੱਸਿਆ ਕਿ ਲੁਧਿਆਣੇ ਜ਼ਿਲ੍ਹੇ ਦਾ ਇਹ ਉਹ ਟਿਊਬਵੈੱਲ ਸੀਗਾ ਤੇ ਪਹਿਲਾ ਟਿਊਬਵੈੱਲ ਕਹਿ ਸਕਦੇ ਹਾਂ ਜਿੱਥੇ Dharmendra ਜੀ ਨੇ ਆ ਕੇ ਇਹਨੂੰ ਫਿੱਟ ਕਰਾਇਆ, ਉਹਦੀ ਨਿਗਰਾਨੀ ਦੇ ਹੇਠ ਇਹ ਸਾਰਾ ਕੰਮਕਾਰ ਹੋਇਆ। ਅੱਜ ਬੇਸ਼ੱਕ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ, ਚਾਹੇ ਉਹ ਫਿਲਮਾਂ ਹੋਣ ਜਾਂ ਫਿਲਮਾਂ ਤੋਂ ਆਉਣ ਤੋਂ ਪਹਿਲਾਂ ਦੀਆਂ ਜਿਹੜੀਆਂ ਯਾਦਾਂ ਹੋਣ, ਹਮੇਸ਼ਾ ਯਾਦ ਰਹਿਣਗੀਆਂ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, Daily Post Punjabi, ਪਿੰਡ ਰਾਮਪੁਰ ਦੋਰਾਹਾ।